ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਸਾਰਿਆਂ ਤੋਂ ਪਹਿਲਾਂ ਜੀ ਜਿਹੜੇ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਏ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਲਓ ਜੀ, ਇੱਥੇ ਹੋ ਗਿਆ ਸ਼ਾਮ ਦਾ ਟਾਈਮ, ਸਾਢੇ ਚਾਰ ਵੱਜ ਗਏ ਨੇ, ਚਾਰ ਚਾਰ ਦਾ ਟਾਈਮ ਹੋਇਆ ਹੈ, ਕਿਉਂਕਿ ਸ ਪੌਣੇ ਕੁ ਤਿੰਨ ਜਿਹੜੀ ਹੈਗੀ, ਪੌਣੇ ਕੁ ਚਾਰ ਟੂਟੀ ਆ ਜਾਂਦੀ ਹੈ। ਤੇ ਅੱਜ ਆਪਾਂ ਸਵੇਰ ਦੇ ਜਿਹੜੇ ਕੰਮ ਆ ਉਹ ਕੀਤੇ ਨਹੀਂ ਸੀਗੇ, ਕਿਉਂਕਿ ਆਪਾਂ ਕਿਤੇ ਗਏ ਸੀਗੇ। ਮੇਰੀ ਮੈਡੀਸਨ ਲੈਣ ਵਾਸਤੇ ਆਪਾਂ ਗਏ ਹੋਏ ਸੀਗੇ, ਕਿਉਂਕਿ ਮੇਰੀਆਂ ਆਈਸ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਗਈ ਹੈ, ਤਾਂ ਕਰਕੇ ਅਤੇ ਤਾਂ ਕਰਕੇ ਆਪਾਂ ਆਪਣੀ ਮੈਡੀਸਨ ਲੈਣ ਲਈ ਅਤੇ ਜਗਰਾਉਂ ਗਏ ਹੋਏ ਸੀਗੇ। ਅਤੇ ਤਾਂ ਕਰਕੇ ਅਤੇ ਉੱਥੇ ਆਪਾਂ ਨੂੰ ਜ਼ਿਆਦਾ ਕਾਫੀ ਜ਼ਿਆਦਾ ਟਾਈਮ ਲੱਗ ਗਿਆ, ਕਿਉਂਕਿ ਆਪਾਂ ਸੁਬਾਹ ਤੋਂ ਨਿਕਲੇ ਹੋਏ ਸੀਗੇ ਅਤੇ ਫਿਰ ਆਪਾਂ ਸ਼ਾਮ ਨੂੰ ਤਿੰਨ, ਸਵਾ ਕੁ ਤਿੰਨ ਵਜੇ ਘਰੇ ਆਏ ਸੀ। ਫਿਰ ਆਪਾਂ ਚਾਹ ਪਾਣੀ ਆ ਕੇ ਪੀਤਾ। ਚਾਹ ਪਾਣੀ ਪੀਣ ਤੋਂ ਬਾਅਦ ਵਿੱਚ ਜੀ ਫਿਰ ਲੱਗ ਪਈ ਸੀਗੀ ਮੈਂ ਕੱਪੜੇ ਧੋਣ, ਕਿਉਂਕਿ ਟੂਟੀ ਆਈ ਹੋਈ ਸੀਗੀ ਅਤੇ ਟੂਟੀ 'ਤੇ ਆਪਾਂ ਕੱਪੜੇ ਧੋ ਲਈਏ ਤਾਂ ਵਧੀਆ ਵਧੀਆ ਨਿਖਰਦੇ ਨੇ, ਕਿਉਂਕਿ ਬੈਠ ਕੇ ਕੱਪੜੇ ਧੋਣ ਨਾਲੋਂ ਹੈ ਨਾ ਅਤੇ ਸਾਬਣ ਨਾਲ ਆਪਾਂ ਕੱਪੜੇ ਧੋ ਲਈਏ ਅਤੇ ਆਪਣੇ ਬਹੁਤ ਜ਼ਿਆਦਾ ਹੈਗੇ ਜਿਹੜੇ ਵਧੀਆ ਕੱਪੜੇ ਨਿਕਲ ਆਉਂਦੇ ਨੇ। ਅਤੇ ਇਸ ਲਈ ਮੈਂ ਅਜੂਨੀ ਵੀ ਮੇਰੇ ਨਾਲ ਗਈ ਹੋਈ ਸੀਗੀ। ਅਤੇ ਜੀ ਮੇਰੀ ਨਿਗ੍ਹਾ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਗਿਆ, ਕਿਉਂਕਿ ਇੱਕ ਦਿਨ ਅਜੂਨੀ ਨੇ ਕੁਛ ਮਾਰ ਦਿੱਤਾ ਸੀਗਾ ਅੱਖ ਦੇ ਵਿੱਚ, ਅਤੇ ਉਸ ਦਿਨ ਦੀ ਜਿਹੜੀ ਮੇਰੀ ਅੱਖ ਆ ਉਹ ਕਾਫੀ ਜ਼ਿਆਦਾ ਖਰਾਬ ਹੋ ਗਈ ਹੈ, ਨਿਗ੍ਹਾ ਵੀ ਬਹੁਤ ਜ਼ਿਆਦਾ ਘੱਟ ਗਈ ਹੈ। ਅਤੇ ਅੱਜ ਜੀ ਆਪਾਂ ਮੈਡੀਸਨ ਜਿਹੜੀ ਹੈਗੀ ਸੀ ਉਹ ਲੈ ਕੇ ਆਏ ਸੀਗੇ, ਅਤੇ ਤਾਂ ਹੀ ਤੁਹਾਡੇ ਤੱਕ ਇੰਨੇ ਦਿਨ ਵਲੋਗ ਜਿਹੜੇ ਹੈਗੇ ਉਹ ਨਹੀਂ ਪਹੁੰਚ ਪਾਏ ਹੈਗੇ। ਅਤੇ ਪਲੀਜ਼ ਜੀ ਹੁਣ ਆਪਣੇ ਜਿਹੜੇ ਵਲੋਗ ਨੇ ਉਹ ਡੇਲੀ ਹੀ ਆਇਆ ਕਰਨਗੇ। ਵੈਸੇ ਮੈਂ ਦੋ ਤਿੰਨ ਦਿਨ ਤਾਂ ਹੁਣ ਰੈਸਟ ਕਰ ਲਈ ਹੈਗੀ ਆ, ਅਤੇ ਕਿਉਂਕਿ ਕਾਫੀ ਦਿਨ ਹੋ ਗਏ ਮੈਨੂੰ ਰੈਸਟ ਕਰਦੀ ਨੂੰ, ਅਤੇ ਕਿਉਂਕਿ ਉਹਨਾਂ ਨੇ ਕਿਹਾ ਸੀਗਾ ਕਿ ਜ਼ਿਆਦਾ ਨਿਗ੍ਹਾ ਨਹੀਂ ਲਗਾਉਣੀ ਹੈਗੀ, ਧੁੱਪ ਛਾਂ ਦੇ ਵਿੱਚ ਨਹੀਂ ਜਾਣਾ ਹੈਗਾ। ਅਤੇ ਆਪਾਂ ਕਿਤੇ ਗਏ ਵੀ ਨਹੀਂ ਹੈਗੇ ਘਰੋਂ ਬਾਹਰ ਉਸ ਦਿਨ ਦੇ, ਜਿਸ ਦਿਨ ਦੀ ਆਪਾਂ ਮੈਡੀਸਨ ਲੈ ਕੇ ਆਏ ਹੈਗੇ ਆ। ਅਤੇ ਫਿਰ ਜੀ ਆਪਾਂ ਇੱਥੇ ਕੱਪੜੇ ਜਿਹੜੇ ਹੈਗੇ ਸੀਗੇ ਉਹ ਵਾਸ਼ ਮੈਂ ਕਰਦੀ ਪਈ ਸੀਗੀ, ਅਤੇ ਅਜੂਨੀ ਹੈ ਨਾ ਸ਼ਾਮ ਦਾ ਟਾਈਮ ਹੋ ਚੁੱਕਿਆ ਸੀਗਾ। ਦਾਲ ਪਾਣੀ ਵੀ ਮੈਂ ਜਿਹੜਾ ਹੈਗਾ ਸੀ ਉਹ ਆਪਣਾ ਇੱਕ ਸਾਈਡ 'ਤੇ ਵੀ ਰੱਖ ਦਿੱਤਾ ਸੀਗਾ। ਅੱਗੇ ਤੁਹਾਡੇ ਨਾਲ ਆਪਾਂ ਵੀਡੀਓ ਵੀ ਸ਼ੇਅਰ ਕਰਾਂਗੇ ਥੋੜ੍ਹੀ ਜਿਹੀ। ਅਤੇ ਫਿਰ ਜੀ ਆਪਾਂ ਜਾਣਾ ਸੀਗਾ ਗੁਰੂ ਘਰ, ਤਾਂ ਕਰਕੇ ਅਤੇ ਆਪਾਂ ਸ਼ਾਮ ਦੇ ਟਾਈਮ ਹੀ ਜਦੋਂ ਟੂਟੀ ਨਹਾਉਂਦੀ ਆਉਂਦੀ ਹੁੰਦੀ ਹੈ ਅਤੇ ਠੰਡਾ ਠੰਡਾ ਪਾਣੀ ਹੁੰਦਾ, ਫਿਰ ਆਪਾਂ ਉਸ ਦੇ ਨਾਲ ਹੀ ਨਹਾ ਲੈਂਦੇ ਹੁੰਦੇ ਹਾਂ। ਅਤੇ ਕਿਉਂਕਿ ਟੈਂਕੀ ਦਾ ਪਾਣੀ ਜਿਹੜਾ ਬਹੁਤ ਜ਼ਿਆਦਾ ਗਰਮ ਹੁੰਦਾ ਆ ਹੈ ਨਾ, ਇੰਨੀ ਜ਼ਿਆਦਾ ਗਰਮੀ ਹੋਈ ਪਈ ਹੈ ਕਿ ਬਹੁਤ ਜ਼ਿਆਦਾ ਗਰਮੀ ਹੈ। ਇਸ ਗਰਮੀ ਦੇ ਵਿੱਚ ਤਾਂ ਵੈਸੇ ਵੀ ਕਿ ਨੌ ਵਜੇ ਤੋਂ ਬਾਅਦ ਵਿੱਚ ਤਾਂ ਇੰਨੀ ਜ਼ਿਆਦਾ ਗਰਮੀ ਹੋ ਜਾਂਦੀ ਹੈ ਕਿ ਬਾਹਰ ਨਿਕਲਣ ਨੂੰ ਜਿਹੜਾ ਹੈਗਾ ਉਹ ਦਿਲ ਨਹੀਂ ਕਰਦਾ ਹੈਗਾ। ਅਤੇ ਵੈਸੇ ਵੀ ਹੁਣ ਆਪਾਂ ਨਿਕਲ ਕੇ ਕੀ ਕਰਨਾ ਹੈਗਾ, ਕਿਉਂਕਿ ਹੁਣ ਅਜੂਨੀ ਨੂੰ ਛੁੱਟੀਆਂ ਹੋਈਆਂ ਨੇ, ਅਤੇ ਤਾਂ ਕਰਕੇ ਆਪਾਂ ਜ਼ਿਆਦਾਤਰ ਘਰੇ ਹੀ ਟਾਈਮ ਸਪੈਂਡ ਕਰਦੇ ਹਾਂ ਅਸੀਂ ਦੋਨੇ ਮਾਵਾਂ ਧੀਆਂ। ਅਤੇ ਕਿਉਂਕਿ ਉਹਦੇ ਨਾਲ ਮੈਂ ਥੋੜ੍ਹੀਆਂ ਜਿਹੀ ਕੁਛ ਉਸਨੂੰ ਉਸਨੂੰ ਚੀਜ਼ਾਂ ਲਿਆ ਕੇ ਦਿੱਤੀਆਂ ਹੋਈਆਂ ਨੇ, ਐਕਟੀਵਿਟੀਜ਼ ਕੁਛ, ਅਤੇ ਤਾਂ ਕਰਕੇ ਮੈਂ ਉਹਨੂੰ ਘਰੇ ਹੀ ਸਾਰਾ ਕੁਛ ਕਰਵਾਉਂਦੀ ਹੁੰਦੀ ਹਾਂ। ਅਤੇ ਇਸ ਕਰਕੇ ਮੈਂ ਜ਼ਿਆਦਾ ਕਿਤੇ ਨਹੀਂ ਜਾਂਦੀ ਹੈਗੀ, ਤਾਂ ਕਰਕੇ ਘਰ ਦੇ ਵਿੱਚ ਹੀ ਜ਼ਿਆਦਾ ਟਾਈਮ ਸਪੈਂਡ ਕਰਦੀ ਹੁੰਦੀ ਹਾਂ। ਅਤੇ ਫਿਰ ਜੀ ਆਪਾਂ ਇੱਥੇ ਕੱਪੜੇ ਮੈਂ ਕਿਹਾ ਕਿ ਵਾਸ਼ ਕਰ ਲਈਏ। ਕੱਪੜੇ ਵਾਸ਼ ਕਰਨ ਦੇ ਨਾਲ ਨਾਲ ਇਸ ਤਰ੍ਹਾਂ ਸੀਗਾ ਕਿ ਮੈਂ ਅਜੂਨੀ ਨੂੰ ਆਵਾਜ਼ ਲਗਾ ਰਹੀ ਸੀ ਕਿ ਅਜੂਨੀ ਆ ਜਾਓ, ਮੈਂ ਤੁਹਾਨੂੰ ਨਹਾ ਵੀ ਦਿੰਦੀ ਹਾਂ ਪੁੱਤ, ਕਿਉਂਕਿ ਬਾਅਦ ਵਿੱਚ ਹੈ ਨਾ ਟਾਈਮ ਨਹੀਂ ਮਿਲਦਾ ਹੈਗਾ। ਅਤੇ ਇੱਕ ਸਬਜ਼ੀ ਵਗੈਰਾ ਜਿਹੜੀ ਸੀਗੀ ਉਹ ਮੈਂ ਕੱਟ ਲਈ ਸੀਗੀ ਅਤੇ ਵੀ ਮੈंने ਕਿ ਤੜਕਾ ਵਗੈਰਾ ਮੈਂ ਲਗਾ ਦਿੱਤਾ ਸੀਗਾ। ਅਤੇ ਮੈਂ ਕਿਹਾ ਕਿ ਚਲੋ ਕੱਪੜੇ ਵਗੈਰਾ ਧੋ ਹੀ ਲਈਏ, ਫਿਰ ਹੀ ਆਪਾਂ ਵੀਡੀਓ ਦੀ ਜਿਹੜੀ ਹੈਗੀ ਆ ਐਡੀਟਿੰਗ ਆ ਆਪਾਂ ਕਰਦੇ ਹਾਂ ਅਤੇ ਤੁਹਾਡੇ ਤਾਈਂ ਪਹੁੰਚਾਉਂਦੇ ਹੈਗੇ ਆ। ਅਤੇ ਥੋੜ੍ਹਾ ਜਿਹਾ ਟਾਈਮ ਲੱਗਾ ਮੈਨੂੰ ਅੱਜ ਐਡੀਟਿੰਗ 'ਤੇ। ਅਤੇ ਦੇਖੋ ਅਜੂਨੀ ਵੀ ਅਜੂਨੀ ਆਪਣੇ ਬਾਲ ਜਿਹੜੇ ਹੈਗੇ ਸੀਗੇ ਉਹ ਸਵਾਰੀ ਬੈਠੀ ਸੀਗੀ। ਮੈਂ ਉਹਨੂੰ ਕਿਹਾ ਕਿ ਤੂੰ ਇਸ ਇਸ ਤਰ੍ਹਾਂ ਕਿਉਂ ਕੀਤਾ ਹੈ ਤੁਸੀਂ ਬੇਟਾ? ਅਤੇ ਕਹਿੰਦੀ ਮੰਮਾ ਕਿ ਮੇਰਾ ਦਿਲ ਕਰਦਾ ਪਿਆ ਸੀਗਾ, ਫਿਰ ਠਾਹ ਨੂੰ ਮੂੰਹ ਕਰਕੇ ਬੈਠ ਗਈ। ਅਤੇ ਮੈਂ ਕਿਹਾ ਕਿ ਅੱਜ ਤੈਨੂੰ ਨਹਿਲਾ ਦਿੰਦੀ ਹਾਂ। ਅਤੇ ਕਹਿੰਦੀ ਠੀਕ ਆ, ਚਲੋ ਠੀਕ ਆ, ਤੁਸੀਂ ਕੱਪੜੇ ਧੋ ਲਓ ਅਤੇ ਫਿਰ ਮੈਂ ਨਹਾਉਂਗੀ। ਮੈਂ ਕਿਹਾ ਕਿ ਚਲੋ ਠੀਕ ਆ। ਅਤੇ ਫਿਰ ਜੀ ਆਪਣੇ ਜਿਹੜੇ ਹੈਗੇ ਸੀ ਕੱਪੜੇ ਹੈਗੇ ਸੀਗੇ ਜਿਹੜੇ ਉਹ ਮੋਸਟਲੀ ਜਿਹੜੇ ਹੈਗੇ ਸੀ ਉਹ ਵਾਸ਼ ਹੋ ਚੁੱਕੇ ਸੀ, ਕਿਉਂਕਿ ਥੋੜ੍ਹੇ ਜਿਹੇ ਕੱਪੜੇ ਹੁੰਦੇ ਆਪਣੇ ਦੋਨਾਂ ਮਾਵਾਂ ਧੀਆਂ ਦੇ, ਜ਼ਿਆਦਾ ਕੱਪੜੇ ਨਹੀਂ ਹੁੰਦੇ। ਵੈਸੇ ਵੀ ਮੈਂ ਦਿਨ ਦੇ ਵਿੱਚ ਕਿ ਦੋ ਵਾਰ ਜਿਹੜੇ ਹੈਗੇ ਆਪਣੇ ਕੱਪੜੇ ਵਾਸ਼ ਕਰ ਲੈਂਦੀ ਹੁੰਦੀ, ਸਵੇਰ ਦੇ ਸਵੇਰੇ ਐਂਡ ਸ਼ਾਮ ਦੇ ਸ਼ਾਮ ਨੂੰ ਕਰ ਲੈਂਦੀ ਹੁੰਦੀ ਹਾਂ। ਅਤੇ ਫਿਰ ਮੈਂ ਜ਼ਿਆਦਾ ਕੱਪੜੇ ਜਿਹੜੇ ਹੈਗੇ ਆ ਵਾਸ਼ ਵੀ ਧੋ ਜੋੜਦੀ ਨਹੀਂ ਹੁੰਦੀ ਹੈਗੀ, ਕਿਉਂਕਿ ਜਿੰਨੇ ਜ਼ਿਆਦਾ ਜੋੜੀ ਜਾਵਾਂਗੇ, ਪਤਾ ਤਾਂ ਹੈਗਾ ਕਿ ਕੰਮ ਆਪਾਂ ਆਪ ਹੀ ਕਰਨਾ ਹੈਗਾ, ਅਤੇ ਫਿਰ ਜ਼ਿਆਦਾ ਕੱਪੜੇ ਹੈ ਨਾ ਜ਼ਿਆਦਾ ਕੰਮ ਜੋੜਨ ਦਾ ਵੀ ਕੋਈ ਮਤਲਬ ਨਹੀਂ ਬਣਦਾ ਹੈਗਾ। ਅਤੇ ਇਸ ਕਰਕੇ ਮੈਂ ਜਿਹੜੇ ਕੰਮ ਵੀ ਹੁੰਦੇ ਨੇ ਆਪਣੇ ਕਿ ਇਸ ਤਰ੍ਹਾਂ ਹੀ ਨਿਬੇੜ ਲੈਂਦੀ ਹੁੰਦੀ ਹਾਂ। ਅਤੇ ਮੈਨੂੰ ਆਪਣੇ ਕੰਮ ਕਰਨਾ ਵੀ ਬਹੁਤ ਜ਼ਿਆਦਾ ਵਧੀਆ ਲੱਗਦਾ ਆ, ਹੈ ਨਾ, ਕਿਉਂਕਿ ਵੈਸੇ ਤਾਂ ਮੇਰੇ ਹਸਬੈਂਡ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਮੇਰੀ ਸਿਹਤ ਥੋੜ੍ਹਾ ਠੀਕ ਨਹੀਂ ਰਹਿੰਦੀ ਹੈਗੀ। ਅਤੇ ਬਟ ਐਕਚੁਅਲੀ ਮੇਰੇ ਹਸਬੈਂਡ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ, ਅਤੇ ਇਸ ਕਰਕੇ ਮੈਂ ਜਿਹੜਾ ਕੰਮ ਆ ਉਸ ਨੂੰ ਪੈਂਡਿੰਗ ਨਹੀਂ ਰੱਖਦੀ ਹੁੰਦੀ ਅਤੇ ਥੋੜ੍ਹਾ ਥੋੜ੍ਹਾ ਕੰਮ ਜਿਹੜਾ ਮੈਂ ਹੌਲੀ ਹੌਲੀ ਕਰ ਲੈਂਦੀ ਹੁੰਦੀ ਹਾਂ। ਅਤੇ ਸੁਬਾਹ ਵੀ ਮੈਂ ਸਦੇਹਾਂ ਉੱਠ ਕੇ ਹੈ ਨਾ ਆਪਣਾ ਸਦੇਹਾਂ ਹੀ ਉੱਠ ਖੜ੍ਹਦੀ ਹੁੰਦੀ ਹਾਂ। ਅਤੇ ਸਦੇਹਾਂ ਉੱਠਣ ਦੇ ਨਾਲ ਇਹ ਹੁੰਦਾ ਹੈ ਕਿ ਆਪਾਂ ਜਿਹੜੇ ਘਰ ਦੇ ਕੰਮ ਆ ਹੈ ਨਾ, ਆਪਣੇ ਰਿਲੇਟਡ ਕੰਮ ਆ, ਜਾਂ ਆਪਣੇ ਹੁਣ ਬੱਚਿਆਂ ਨੂੰ ਜੂਨ ਦੇ ਵਿੱਚ ਛੁੱਟੀਆਂ ਹੋਈਆਂ ਨੇ, ਅਤੇ ਉਹਨਾਂ ਦੇ ਨਾਲ ਆਪਾਂ ਵੱਧ ਤੋਂ ਵੱਧ ਜਿਹੜਾ ਟਾਈਮ ਆ ਉਹ ਸਪੈਂਡ ਕਰੀਏ। ਅਤੇ ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਉਹ ਕਰਦੇ ਹੁੰਦੇ ਹਾਂ ਕਿ ਜਲਦੀ ਜਲਦੀ ਕੰਮ ਕਰਕੇ ਹੈ ਨਾ ਅਤੇ ਟਾਈਮ ਨੂੰ ਜ਼ਿਆਦਾ ਅਹਿਮੀਅਤ ਦੇਣੀ ਚਾਹੀਦੀ ਹੈ ਨਾ, ਆਪਾਂ ਵੀ ਜਿੰਨਾ ਵੀ ਆਪਣਾ ਟਾਈਮ ਆ ਉਹ ਵੇਸਟ ਨਾ ਜਾਣ ਦੇਈਏ। ਅਤੇ ਥੋੜ੍ਹੇ ਜਿਹੇ ਦਿਨਾਂ ਬਾਅਦ ਆਪਾਂ ਅਜੂਨੀ ਨੂੰ ਘੁਮਾ ਕੇ ਵੀ ਕਿਤੇ ਲੈ ਕੇ ਆਵਾਂਗੇ, ਅਤੇ ਕਿਉਂਕਿ ਦੋ ਤਿੰਨ ਜਗ੍ਹਾ 'ਤੇ ਆਪਾਂ ਜਾਣਾ ਹੈਗਾ ਆ। ਅਤੇ ਇਸ ਕਰਕੇ ਮੈਂ ਕਹਿੰਦੀ ਪਈ ਸੀ ਕਿ ਥੋੜ੍ਹੇ ਟਾਈਮ ਆਪਾਂ ਪਹਿਲਾਂ ਰੈਸਟ ਕਰ ਲਈਏ, ਕਿਉਂਕਿ ਬਾਅਦ ਵਿੱਚ ਜਿਹੜਾ ਹੈ ਨਾ ਟਾਈਮ ਉਹ ਛੁੱਟੀਆਂ 'ਤੇ ਤੁਹਾਨੂੰ ਪਤਾ ਵਨ ਮੰਥ ਦੀਆਂ ਛੁੱਟੀਆਂ ਨੇ, ਹੁਣ ਗਰਮੀ ਵੈਸੇ ਵੀ ਬਹੁਤ ਜ਼ਿਆਦਾ ਪੈ ਰਹੀ ਹੈਗੀ ਆ, ਅਤੇ ਹੁਣ ਵੈਸੇ ਵੀ ਜਾਣ ਦਾ ਤਾਂ ਕੋਈ ਹੈ ਨਹੀਂ ਕਿ ਇੰਨੀ ਧੁੱਪ ਦੇ ਵਿੱਚ ਕਿਸ ਤਰ੍ਹਾਂ ਜਾਈਏ, ਹੈ ਨਾ। ਅਤੇ ਫਿਰ ਆਪਾਂ ਕਿਹਾ ਕਿ ਦਸ ਕੁ ਦਿਨ ਆਪਾਂ ਠਹਿਰ ਜਾਂਦੇ ਹੈਗੇ ਆ, ਅਤੇ ਜਦੋਂ ਥੋੜ੍ਹਾ ਜਿਹਾ ਮੌਸਮ ਥੋੜ੍ਹਾ ਜਿਹਾ ਮੌਸਮ ਕਿਉਂਕਿ ਅਗਲੇ ਮਹੀਨੇ ਜਿਹੜਾ ਹੈਗਾ ਆ, ਆਹ ਜਿਹੜਾ ਮਹੀਨਾ ਦੇਸੀ ਮਹੀਨਾ ਚੜ੍ਹਨਾ, ਇਸ ਦੇ ਵਿੱਚ ਮੌਸਮ ਜਿਹੜਾ ਹੈਗਾ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ ਹੁੰਦਾ। ਚਲੋ ਗਰਮੀ ਤਾਂ ਵੱਧ ਹੋ ਜਾਂਦੀ ਹੈ, ਬਟ ਥੋੜ੍ਹਾ ਜਿਹਾ ਚੇਂਜ ਕਿਸ ਤਰ੍ਹਾਂ ਹਵਾਵਾਂ ਵਗੈਰਾ ਜਿਹੜੀਆਂ ਹੈਗੀਆਂ, ਬਾਰਿਸ਼ ਵਗੈਰਾ ਆਉਣੀ ਸਟਾਰਟ ਹੋ ਜਾਂਦੀ ਹੈਗੀ ਅਤੇ ਮੌਸਮ ਜਿਹੜਾ ਹੈਗਾ ਉਹ ਠੰਡਾ ਹੋਣਾ ਸਟਾਰਟ ਹੋ ਜਾਂਦਾ ਹੁੰਦਾ।
ਵੈਸੇ ਵੀ ਜਦੋਂ ਦਾ ਆਹ ਮੰਥ ਸ਼ੁਰੂ ਹੋਇਆ ਆ, ਬਸ ਦੋ ਵਾਰੀ ਹੀ ਆਪਣੇ ਜਿਹੜੀ ਬਾਰਿਸ਼ ਵਗੈਰਾ ਉਹ ਹੋਈ ਆ। ਅਤੇ ਫਿਰ ਜੀ ਆਪਾਂ ਆਹ ਦੇਖੋ, ਮੈਂ ਸਬਜ਼ੀ ਵੀ ਕੱਟ ਲਈ ਸੀਗੀ ਅਤੇ ਅਜੂਨੀ ਨੂੰ ਆਪਾਂ ਨਵਾ ਨਵੂ ਦਿੱਤਾ ਸੀਗਾ। ਅਤੇ ਫਿਰ ਜੀ ਮੈਂ ਇੱਥੇ ਅਜੂਨੀ ਦੀਆਂ ਗੁੱਤਾਂ ਵਗੈਰਾ ਵੀ ਕਰ ਦਿੱਤੀਆਂ ਸੀਗੀਆਂ, ਕਿਉਂਕਿ ਆਪਾਂ ਜਾਣਾ ਸੀਗਾ ਗੁਰੂ ਘਰੇ, ਤਾਂ ਕਰਕੇ। ਅਤੇ ਕੱਪੜੇ ਵੀ ਜਿਹੜੇ ਸੀਗੇ ਉਹ ਦੇਖੋ ਮੇਰੇ ਸੁੱਕਣੇ ਪਏ ਹੋਏ ਨੇ। ਨਹੀਂ, ਸ਼ਾਇਦ ਇਹ ਸੱਚ ਮੇਰੀ ਅਗਲੇ ਦਿਨ ਦੀ ਵੀਡੀਓ ਹੈਗੀ ਆ, ਉਸੇ ਦਿਨ ਦੀ ਮੇਰੀ ਵੀਡੀਓ ਨਹੀਂ ਹੈਗੀ, ਇਹ ਅਗਲੇ ਦਿਨ ਦੀ ਮੇਰੀ ਵੀਡੀਓ ਹੈਗੀ ਆ, ਕਿਉਂਕਿ ਅਗਲੇ ਦਿਨ ਸੀਗੀ ਦਸਵੀਂ ਅਤੇ ਇਹ ਦਸਵੀਂ ਦੇ ਦਿਨ ਤੋਂ ਪਹਿਲਾਂ ਦਾ ਵੀਡੀਓ ਹੈਗਾ ਹੈ ਮੇਰਾ। ਅਤੇ ਦਸਵੀਂ ਵਾਲੇ ਦਿਨ ਆਪਾਂ ਬਣਾਈ ਸੀਗੀ ਇਹ ਵਾਲੀ ਸਬਜ਼ੀ। ਅਤੇ ਫਿਰ ਜੇ ਆਪਾਂ ਇਹ ਉਸ ਤੋਂ ਅਗਲੇ ਦਿਨ ਵਾਲਾ ਵਲੋਗ ਹੈਗਾ ਆ, ਨੈਕਸਟ ਡੇ ਵਾਲਾ। ਅਤੇ ਤਿੰਨਾਂ ਦਿਨਾਂ ਦਾ ਵਲੋਗ ਜਿਹੜਾ ਹੈਗਾ ਤੁਹਾਡੇ ਤਾਈਂ ਸ਼ੂਟ ਕਰਕੇ ਜਿਹੜਾ ਅਸੀਂ ਪਹੁੰਚਾ ਰਹੇ ਹੈਗੇ ਆ। ਅਤੇ ਇੱਥੇ ਜੀ ਮੈਂ ਆਪਣੀ ਰਿੰਗ ਲਾਈਟ ਜਿਹੜੀ ਹੈਗੀ ਸੀਗੀ ਉਹ ਸੈੱਟ ਕਰਦੀ ਪਈ ਸੀਗੀ, ਕਿਉਂਕਿ ਮੈਂ ਜਦੋਂ ਵੀ ਵੀਡੀਓ ਵਗੈਰਾ ਐਡੀਟਿੰਗ ਕਰਦੀ ਹਾਂ ਨਾ, ਤਾਂ ਫਿਰ ਨਿਗਾਹ ਬਹੁਤ ਲੱਗਦੀ ਹੈਗੀ ਆ। ਅਤੇ ਚਲੋ ਆਪਾਂ ਵੈਸੇ ਸਪੈਕਸ ਵਗੈਰਾ ਆਪਾਂ ਯੂਜ਼ ਕਰ ਲੈਂਦੇ ਹੈਗੇ ਆ, ਅਤੇ ਤਾਂ ਕਰਕੇ। ਅਤੇ ਵੈਸੇ ਵੀ ਆਪਾਂ ਕਾਫੀ ਦਿਨ ਹੋ ਗਿਆ ਵੀਡੀਓ ਵਗੈਰਾ ਤੁਹਾਡੇ ਸਾਹਮਣੇ ਆਈ ਨਹੀਂ ਹੈਗੀ, ਕੋਈ ਸ਼ੋਰਟ ਵੀਡੀਓ ਨਹੀਂ ਆਈ, ਕੋਈ ਲੌਂਗ ਵੀਡੀਓ ਨਹੀਂ ਤੁਹਾਡੇ ਨਾਲ ਆਈ, ਆਪਾਂ ਸ਼ੇਅਰ ਨਹੀਂ ਕੀਤੀ ਹੈਗੀ। ਅਤੇ ਚਲੋ ਜੀ, ਮਿਲਦੇ ਆ ਤੁਹਾਨੂੰ ਕਿਸੇ ਨੈਕਸਟ ਵੀਡੀਓ ਨਾਲ। ਅੱਜ ਕੋਈ ਖਾਸ ਜਿਹਾ ਵਲੋਗ ਨਹੀਂ ਸੀਗਾ, ਅਤੇ ਇਸ ਕਰਕੇ ਜੀ ਆਪਾਂ ਤੁਹਾਡੇ ਨਾਲ ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਸਾਰੇ ਜਣੇ ਆਪਣਾ ਧਿਆਨ ਜ਼ਰੂਰ ਰੱਖਿਓ। ਗਰਮੀ ਦੇ ਵਿੱਚ ਠੰਡਾ ਪਾਣੀ ਪੀਓ, ਨਿੰਬੂ ਪਾਣੀ ਪੀਓ ਐਂਡ ਵੱਧ ਤੋਂ ਵੱਧ ਜਿਹੜਾ ਹੈਗਾ ਇਹ ਘਰੇ ਹੀ ਜ਼ਿਆਦਾ ਰਹੋ, ਕਿਉਂਕਿ ਬਹੁਤ ਬਾਹਰ ਬਹੁਤ ਜ਼ਿਆਦਾ ਗਰਮੀ ਆ ਅਤੇ ਕਿਉਂਕਿ ਅੱਜ ਕੱਲ੍ਹ ਅੱਖਾਂ ਵਗੈਰਾ ਵੀ ਬਹੁਤ ਜ਼ਿਆਦਾ ਖਰਾਬ ਹੋ ਰਹੀਆਂ ਨੇ। ਅਤੇ ਮੇਰੀ ਬੇਟੀ ਦੀਆਂ ਵੀ ਥੋੜ੍ਹੀਆਂ ਜਿਹੀਆਂ ਹੋ ਗਈਆਂ ਸੀ, ਉਹਦੇ ਵਿੱਚ ਵੀ ਲਾਲਗੀ ਜਿਹੀ ਥੋੜ੍ਹੀ ਜਿਹੀ ਆ ਗਈ ਸੀਗੀ, ਕਿਉਂਕਿ ਮੈਂ ਉਸਨੂੰ ਇੱਕ ਐਕਟੀਵਿਟੀ ਇਹੋ ਜਿਹੀ ਲਿਆ ਕੇ ਦਿੱਤੀ ਆ ਅਤੇ ਐਕਟਿਵ ਰਹਿਣ ਲਈ, ਕਿਉਂਕਿ ਉਹ ਧੁੱਪ ਦੇ ਵਿੱਚ ਨਾ ਦੋ ਕੁ ਦਿਨ ਬਹੁਤ ਜ਼ਿਆਦਾ ਖੇਡਦੀ ਰਹੀ ਅਤੇ ਉਹਦੀਆਂ ਆਈਸ ਜਿਹੜੀਆਂ ਹੈਗੀਆਂ ਸੀ ਨਾ ਰੈੱਡ ਰੈੱਡ ਹੋਣੀਆਂ ਸਟਾਰਟ ਹੋ ਗਈਆਂ ਸੀਗੀਆਂ। ਅਤੇ ਸ਼ਾਮ ਦੇ ਟਾਈਮ ਜੀ ਆਪਾਂ ਜਾਂਦੇ ਹੁੰਦੇ ਹਾਂ ਬਸ ਗੁਰੂ ਘਰੇ। ਗੁਰੂ ਘਰੋਂ ਆਪਾਂ ਦੁੱਧ ਲਿਆ ਕੇ ਅਤੇ ਫਿਰ ਆਪਾਂ ਬਸ ਘਰੇ ਆਪਾਂ ਬੈਠ ਜਾਂਦੇ ਹੁੰਦੇ ਹਾਂ।
मेरी मम्मा ने आज आम बनाता है। टिंग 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 टिंग।
ਲਓ ਜੀ, ਸਾਡੀ ਰਿੰਗ ਲਾਈਟ ਫਿਰ ਬਣ ਗਈ।
Ring light. Hello guys, मैंने आज पार्टी वो सोन वाह यार चल चल गया। Hello
Hi, hello.
hello hi hello
Hi, hello ਕਰਦੇ।
हेलो गाइस, ठीक हाँ, मैं ठीक हूँ।
ਕਾਫੀ ਦਿਨ ਹੋ ਗਏ ਜੀ, ਆਪਣੀ ਅੱਖਾਂ ਜਿਹੜੀਆਂ ਨਾ ਵਾਲੀਆਂ ਖਰਾਬ ਸੀਗੀਆਂ, ਅੱਗੇ ਨਾਲ ਵੈਸੇ ਕਾਫੀ ਸਹੀ ਹੋ ਗਿਆ। ਪਤਾ ਨਹੀਂ ਗਰਮੀਆਂ ਦੇ ਵਿੱਚ ਮੇਰੇ ਆਲਰੇਡੀ ਨਾ ਪਸੀਨਾ ਪੈ ਕੇ ਆਈਸ ਜਿਹੜੀਆਂ ਨਾ ਬਿਲਕੁਲ ਜ਼ਿਆਦਾ ਖਰਾਬ ਹੋ ਜਾਂਦੀਆਂ, ਪਤਾ ਨਹੀਂ ਕਿਉਂ, ਦੋ ਵਾਰ ਹੋ ਗਿਆ ਇਸ ਤਰ੍ਹਾਂ।
ਗਰਮੀਆਂ ਦੇ ਵਿੱਚ। ਬਟ ਅੱਗੇ ਮੇਰੇ ਆਈਸ ਨੂੰ ਕਦੀ ਕੋਈ ਪ੍ਰੋਬਲਮ ਨਹੀਂ ਹੋਈ। ਦੋ ਗਰਮੀਆਂ ਹੋ ਗਈਆਂ ਕਿ ਮੇਰੀ ਇੱਕ ਤਾਂ ਨਿਗਾਹ ਬਹੁਤ ਜ਼ਿਆਦਾ ਲੱਗਣ ਲੱਗ ਪਈ ਹੈ, ਇੱਕ ਮੇਰੀ ਆਈਸ ਬਹੁਤ ਜ਼ਿਆਦਾ ਖਰਾਬ ਹੋਣ ਲੱਗ ਪਈ।